Audio Jungle.
ਹਾਂਜੀ ਸਬਰਵਾਲ ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਗੁਰੂ ਨਾਨਕ ਸਟੇਡੀਅਮ ਆਏ ਹੋ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਵਸ ਮਨਾ ਰਹੇ, ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਾਂਗਾ, ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਦਾ ਰਾਸ਼ਟਰੀ ਪ੍ਰਧਾਨ ਹੋਣ ਦੇ ਨਾਤੇ, ਕਿ ਜੋ ਅੱਜ ਸ਼ਹਾਦਤ ਦਿਵਸ ਮਨਾਇਆ ਜਾ ਰਿਹਾ ਵਾ 350 ਗੁਰੂ ਤੇਗ ਬਹਾਦਰ ਜੀ ਦਾ, ਮੈਂ ਸਾਰੇ ਪੰਜਾਬ ਨੂੰ ਨਹੀਂ, ਪੂਰੇ ਇੰਡੀਆ ਨੂੰ ਕਹਾਂਗਾ ਕਿ ਸਾਨੂੰ ਇਹੋ ਜਿਹੇ ਮਹਾਂਪੁਰਸ਼ਾਂ ਦੇ, ਗੁਰੂਆਂ ਦੇ ਪਾਏ ਹੋਏ ਪੂਰਨੇ ਤੇ ਚੱਲਣਾ ਚਾਹੀਦਾ ਹੈ ਅਤੇ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ, ਨਮਸਕਾਰ ਕਰਦੇ ਹਾਂ, ਕਿਉਂਕਿ ਜੋ ਉਹਨਾਂ ਨੇ ਦੁਨੀਆ ਵਾਸਤੇ ਕੀਤਾ, ਅਗਰ ਉਹ ਇਸ ਦੁਨੀਆ ਚੋਂ ਕੰਮ ਨਾ ਕਰਦੇ, ਮੈਂ ਕਹਿਣ ਤੇ ਗੁਰੇਜ਼ ਨਹੀਂ ਕਰੂੰਗਾ ਕਿ ਉਹਨਾਂ ਨੇ ਹਿੰਦੂ ਪੰਡਤਾਂ ਦੀ ਖਾਤਰ, ਕਸ਼ਮੀਰੀ ਪੰਡਤਾਂ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸੀਗਾ। ਤੇ ਮੈਂ ਇਹੀ ਕਹਾਂਗਾ ਕਿ ਸਾਨੂੰ ਗੁਰੂਆਂ ਨੂੰ ਨਮਸਕਾਰ ਕਰਨੀ ਚਾਹੀਦੀ ਹੈ, ਉਹਨਾਂ ਦੇ ਪਾਏ ਹੋਏ ਪੂਰਨੇ ਤੇ ਚੱਲਣਾ ਚਾਹੀਦਾ ਵਾ। ਜੋ ਉਪਰਾਲਾ ਕੀਤਾ ਗਿਆ ਕਪੂਰਥਲੇ ਦੇ ਵਿੱਚ ਸਾਡੇ ਡੀਸੀ ਸਾਹਿਬ ਵੱਲੋਂ, ਬਹੁਤ ਸ਼ਲਾਘਾਯੋਗ ਹੈ। ਇਦਾਂ ਦੇ ਪ੍ਰੋਗਰਾਮ ਪੂਰੇ ਇੰਡੀਆ ਵਿੱਚ ਹੀ ਹੋਣੇ ਚਾਹੀਦੇ ਆ। ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਦਿਵਸ ਮਨਾ ਰਹੇ, ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਦਾ ਬਹੁਤ ਸੋਹਣਾ ਉਪਰਾਲਾ ਹੈਗਾ। ਸਾਡੇ ਸ਼ਹੀਦਾਂ ਦੇ ਸਰਤਾਜ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹੀਦੀ ਨੂੰ ਜਿਹੜਾ 350ਵਾਂ ਸਾਲਾ ਜਿਹੜਾ ਹੈਗਾ ਆ, ਇਹ ਦਿਹਾੜਾ ਮਨਾਇਆ ਜਾ ਰਿਹਾ। ਤੋ ਮੈਂ ਇਹੀ ਸਮਝਦਾ ਸੀ, ਸੁਭਾਗਾ ਪੰਜਾਬ ਸਰਕਾਰ ਨੇ ਇਹ ਜਿਹੜਾ ਦਿਹਾੜਾ ਬਹੁਤ ਵੱਡੇ ਤੌਰ ਦੇ ਉੱਤੇ ਜਿਹੜਾ ਮਨਾ ਰਹੀ ਹੈਗੀ ਹੈ। ਤੋ ਸ਼ਹੀਦਾਂ ਦੀ, ਜੋ ਸਾਡੇ ਗੁਰੂ ਸਾਹਿਬ ਨੇ, ਉਹਨਾਂ ਦੀ ਜੋ ਸ਼ਹੀਦੀ, ਹਿੰਦ ਦੀ ਚਾਦਰ, ਜਿਨ੍ਹਾਂ ਨੇ ਸ਼ਹੀਦੀ ਦਿੱਤੀ ਆਪਣੀ ਔਰ ਇਸ ਦੇਸ਼ ਦੇ ਲਈ ਜਿਹੜਾ ਆਪਣੇ ਆਪ ਨੂੰ ਬਲੀਦਾਨ ਦਿੱਤਾ। ਤੋ ਮੈਂ ਸਮਝਦਾ ਕਿ ਛੋਟੇ ਛੋਟੇ ਬੱਚੇ ਇੱਥੇ ਬਹੁਤ ਜ਼ਿਆਦਾ ਗਿਣਤੀ ਵਿੱਚ ਮੌਜੂਦ ਨੇ, ਸਕੂਲਾਂ ਤੋਂ ਆਏ ਨੇ, ਹਰ ਇੱਕ ਤਰ੍ਹਾਂ ਦੇ ਪਰਿਵਾਰ, ਚਾਹੇ ਉਹ ਹਿੰਦੂ ਕਮਿਊਨਿਟੀ ਦੇ ਹੋਣ, ਚਾਹੇ ਸਿੱਖ ਕਮਿਊਨਿਟੀ ਦੇ ਹੋਣ, ਚਾਹੇ ਮੁਸਲਿਮ ਕਮਿਊਨਿਟੀ ਦੇ ਹੋਣ, ਸਾਰੇ ਇੱਥੇ ਵੱਧ ਤੋਂ ਵੱਧ ਆਪਣੇ ਪਰਿਵਾਰਾਂ ਸਮੇਤ, ਇੱਥੇ ਬੱਚਿਆਂ ਸਮੇਤ ਪਹੁੰਚੇ ਹੋਏ ਨੇ। ਉਹ ਆ ਕੇ ਆਪਣਾ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਹੈਗਾ ਬੱਚਿਆਂ ਨੂੰ ਦਿਖਾ ਰਹੇ ਨੇ। ਤੇ ਮੈਂ ਇਹ ਸਮਝਦਾ ਕਿ ਬਹੁਤ ਚੰਗਾ ਉਪਰਾਲਾ ਹੈਗਾ ਪੰਜਾਬ ਸਰਕਾਰ ਦਾ। ਇਹੋ ਜਿਹਾ ਉਪਰਾਲਾ ਜਿਹੜਾ ਹੋਣਾ ਚਾਹੀਦਾ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਇਹ ਜਿਹੜੇ ਆਪਣੇ ਇਤਿਹਾਸ ਬਾਰੇ ਜਾਣੂ ਕਰਵਾਇਆ ਜਾ ਸਕੇ।
ਅੱਜ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਸਟੇਡੀਅਮ 'ਚ ਆਏ ਹੋ ਠੀਕ ਹੈ, ਸ਼ਿਰਕਤ ਕੀਤੀ ਹੈ ਤੇ ਦੂਸਰੇ ਪਾਸੇ ਤਰਨਤਾਰਨ ਵਿੱਚ ਅੱਜ ਜਿੱਤ ਦਾ ਪਰਚਮ ਲਹਿਰਾਇਆ, ਕੀ ਕਹਿਣਾ ਚਾਹੋਗੇ?
ਜੀ। ਅੱਜ ਬਹੁਤ ਵੱਡੀ ਜਿੱਤ ਹੋਈ ਹੈਗੀ ਹੈ। ਸਾਡੀ ਆਮ ਆਦਮੀ ਪਾਰਟੀ ਦੀ ਇੱਕ ਚੰਗੀ, ਸੱਚੀ ਸੁੱਚੀ ਇਮਾਨਦਾਰ ਸੋਚ ਦੇ ਉੱਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਪੂਰੇ ਪੰਜਾਬ ਦੇ ਵਿੱਚ ਚੰਗੀ ਇਮਾਨਦਾਰੀ ਨਾਲ ਸੇਵਾ ਕਰ ਰਹੇ ਨੇ, ਉਹਨਾਂ ਦੀ ਸੋਚ ਨੂੰ ਲੈ ਕੇ ਜਿਹੜਾ ਤਰਨਤਾਰਨ ਨਿਵਾਸੀਆਂ ਨੇ ਇਹ ਨੰਬਰ 1 ਤੋਂ ਲੈ ਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਲਗਭਗ 10-12 ਹਜ਼ਾਰ ਵੋਟ ਪਲੱਸ ਜਿਹੜਾ ਹੈਗਾ ਉਹ ਮਾਰਜਨ ਦਿੱਤਾ ਹੈਗਾ। ਤੋਂ ਇਹ ਸਾਰੇ ਪੰਜਾਬ ਦੇ ਨਿਵਾਸੀ ਜਿਹੜੇ ਵਧਾਈ ਦੇ ਪਾਤਰ ਨੇ ਕਿ ਇਮਾਨਦਾਰ ਸੋਚ ਨੂੰ, ਚੰਗੀ ਸੋਚ ਨੂੰ ਜਿਹੜੀਆਂ ਵੋਟਾਂ ਪਾ ਕੇ ਤਰਨਤਾਰਨ ਨਿਵਾਸੀਆਂ ਨੇ ਇੱਕ ਜਿਤਾਇਆ ਹੈਗਾ। ਤੇ ਇੱਕ ਮੋਹਰ ਹੈਗੀ ਹੈ ਕਿ ਆਉਣ ਵਾਲੀ 2027 ਦੇ ਵਿੱਚ ਆਮ ਆਦਮੀ ਪਾਰਟੀ ਦੁਬਾਰਾ ਤੋਂ ਸਰਕਾਰ ਜਿਹੜੀ ਰਿਪੀਟ ਕਰਨ ਜਾ ਰਹੀ ਹੈ, ਤਾਂ ਕਿ ਆਮ ਲੋਕਾਂ ਦੀ ਜਿਹੜੀ ਸੋਚ ਹੈ, ਆਮ ਲੋਕਾਂ ਦੀ ਸਰਕਾਰ ਹੈ, ਉਹ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਮੈਸੇਜ ਗਿਆ ਹੈਗਾ। ਇੱਕ ਜਿਹੜਾ ਬਾਈ ਇਲੈਕਸ਼ਨ ਹੋ ਰਹੀ ਸੀਗੀ, ਇੱਕ ਜਿਹੜੀ ਚੋਣ ਸੀਗੀ, ਇਹ ਬਹੁਤ ਇੰਪੋਰਟੈਂਟ ਸੀਗੀ। ਆਮ ਆਦਮੀ ਪਾਰਟੀ ਪਿਛਲੀਆਂ ਕਾਫੀ, ਜਿੱਦਾਂ ਲੁਧਿਆਣਾ ਦੀ ਇਲੈਕਸ਼ਨ ਹੋਈ, ਚਾਹੇ ਜਲੰਧਰ ਦੀ ਇਲੈਕਸ਼ਨ ਹੋਵੇ, ਚਾਹੇ ਤਰਨਤਾਰਨ ਦੀ, ਇਹ ਵੱਡੀ ਗਿਣਤੀ ਦੇ ਵਿੱਚ ਜਿੱਤੀ ਹੈਗੀ ਹੈ। ਤਾਂ ਮੈਂ ਦੂਸਰੇ ਪਾਸੇ ਇਹ ਵੀ ਕਹਿਣਾ ਚਾਹਾਂਗਾ ਕਿ ਜਿੱਥੇ ਕਾਂਗਰਸ ਵੱਡੇ ਵੱਡੇ ਆਪਣੇ ਦਾਅਵੇ ਜਤਾਉਂਦੀ ਹੈਗੀ ਹੈ, ਤਰਨਤਾਰਨ ਦੇ ਵਿੱਚ ਉਹਨਾਂ ਦੀ ਜਿਹੜੀ ਜ਼ਮਾਨਤ ਵੀ ਜ਼ਬਤ ਹੋਈ ਹੈਗੀ ਹੈ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।